ਬੜੇ ਚਿਰ ਤੋਂ ਸੋਚਦੀ ਸੀ, ਕਦੀ ਕਹਿੰਦੀ ਸੀ ਪਤਾ ਨਹੀਂ ਕਿਹੜਾ ਰੈਸਟੋਰੈਂਟ ਬੁੱਕ ਕਰਾਵਾਂ, ਕਿਹੜਾ ਹੋਟਲ ਬੁੱਕ ਕਰਾਵਾਂ, ਕਿੱਥੇ ਏਸੀ ਹੋਏਗਾ, ਕਿੱਥੇ ਕੁੜੀਆਂ ਦੇ ਕੋਲੋਂ ਕਿੰਨੇ ਕਿੰਨੇ ਪੈਸੇ ਲਵਾਂ। ਫਿਰ ਜਦੋਂ ਬਾਬਾ ਜੀ ਦਾ ਹੁਕਮ ਹੋਇਆ ਤੇ ਕਿੰਨੀ ਸੋਹਣੀ ਜਗ੍ਹਾ ਮਿਲੀ ਮੈਨੂੰ, ਲਹਿਰ ਬਹਿਰ ਬਾਬਾ ਜੀ ਦੀ ਜਗ੍ਹਾ ਪਿੰਡ ਵਰਪਾਲ। ਹੁਕਮ ਹੋਇਆ ਕਿ ਕਿਸੇ ਕੋਲੋਂ ਕੋਈ ਰੁਪਈਆ ਨਹੀਂ ਲੈਣਾ, ਤੂੰ ਲੰਗਰ ਲਾ ਖੀਰ ਪੂੜਿਆਂ ਦਾ।
ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀਆਂ, ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀ। ਸਹੁਰੇ ਨੇ ਮਾਰੇ ਬੰਦੇ ਬੋਲ ਵੇ, ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ ਵੇ।
ਵੈਸੇ ਵੀ ਬਚਪਨ ਕਿਸੇ ਨੂੰ ਭੁੱਲਣਾ ਨਹੀਂ ਚਾਹੀਦਾ, ਦਿਲ ਤੋਂ ਬੱਚਾ ਹੈ, ਹਮੇਸ਼ਾ ਯਾਦ ਰੱਖੋ। ਉਹ ਬਚਪਨ ਯਾਦ ਸੀ, ਛੋਟੇ ਹੁੰਦੇ ਨਹਿਰਾਂ ਦੇ ਕਿਨਾਰੇ ਸਾਵੇਂ ਲਾਉਂਦੇ ਸੀਗੇ, ਇਦਾਂ ਹੀ ਤੀਆਂ ਲਗਾਈ ਦੀਆਂ ਸੀਆਂ, ਕੁੜੀਆਂ ਚਿੜੀਆਂ ਸੀ, ਛੋਟੀਆਂ ਸੀ, ਉਹ ਇਕੱਠੀਆਂ ਹੋ ਕੇ ਆਉਂਦੀਆਂ ਸੀ, ਨੱਚੀਦਾ ਸੀ ਇਹ ਛੋਟੀ ਛੋਟੀਆਂ ਕੁੜੀਆਂ ਵਾਂਗੂ। ਸੋ ਸੋਚਿਆ ਕਿ ਉਹੀ ਦਿਨ ਦੁਬਾਰਾ ਆ ਜਾਣ, ਉਹ ਚੀਜ਼ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਮੇਰੀ ਕੋਸ਼ਿਸ਼ ਜਿਹੜੀ ਉਹ ਕਾਮਯਾਬ ਹੋਈ ਹੈ।
ਚੀਜ਼ ਨੂੰ ਵੇਖੀਏ ਨਾ, ਜਿਹੜੀਆਂ ਰੀਲਸ ਬਣਦੀਆਂ ਵਾ, ਰੀਲਸ ਹਮੇਸ਼ਾ ਚੰਗੀਆਂ ਵੀ ਹੁੰਦੀਆਂ ਨੇ, ਬੁਰੀਆਂ ਵੀ ਹੁੰਦੀਆਂ। ਅਗਰ ਜੇ ਆਪਾਂ ਚੰਗੀ ਚੀਜ਼ ਬਣਾਵਾਂਗੇ ਤੇ ਉਹ ਸਾਰਿਆਂ ਨੂੰ ਚੰਗੀ ਲੱਗੇਗੀ ਤੇ ਆਪਾਂ ਉਹਦੇ ਅਕੋਰਡਿੰਗ ਭਾਵੇਂ ਥੋੜਾ ਹੌਲੀ ਹੌਲੀ ਉੱਪਰ ਨੂੰ ਜਾਵਾਂਗੇ, ਪਰ ਜਾਵਾਂਗੇ ਜ਼ਰੂਰ।
ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਕਿਸ ਤਰ੍ਹਾਂ ਮੈਂ ਜਿਹੜਾ ਪ੍ਰੋਗਰਾਮ ਤਿਆਰ ਕਰਨਾ ਹੈ?
ਕਿਉਂਕਿ ਮੈਂ ਚਾਹੁੰਦੀ ਸੀ ਮੈਂ ਆਪਣੇ ਵਿਰਸੇ ਨੂੰ ਬਿਜ਼ਨਸ ਨਾ ਬਣਾਵਾਂ। ਮੈਂ ਇਸ ਕਰਕੇ ਸ਼ਹਿਰਾਂ ਦੇ ਵਿੱਚ ਉਹਨੂੰ ਠੁਕਰਾ ਕੇ, ਹੋਟਲਾਂ ਨੂੰ, ਡੀਜਿਆਂ ਨੂੰ ਠੁਕਰਾ ਕੇ, ਇਹ ਜੋ ਕੌਰ ਜੀ ਗਰੁੱਪ, ਇਹ ਸੱਭਿਆਚਾਰ ਜੋ ਮੈਂ ਸ਼ੁਰੂ ਕੀਤਾ, ਜਦੋਂ ਮੈਂ ਕਿਸੇ ਵਿਆਹ ਦੀ ਹਲਦੀ ਮਹਿੰਦੀ ਤੇ ਜਾਂਦੀ ਹਾਂ, ਮੈਨੂੰ ਇਹ ਸੁਣਨ ਲਈ ਮਿਲਦਾ ਹੈ ਕਿ ਸਾਨੂੰ ਇੰਜ ਲੱਗਦਾ ਭੂਆ ਆਈ ਹੈ, ਮਾਸੀ ਆਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7। ਅੱਜ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਵਿੱਚ ਪਿੰਡ ਵਰਪਾਲ 'ਚ ਪਹੁੰਚੇ ਹਾਂ, ਜਿੱਥੇ ਕਿ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪਿੰਡ ਵਰਪਾਲ ਦੀਆਂ। ਤੁਸੀਂ ਦੇਖ ਸਕਦੇ ਕਿ ਜਿਹੜੀਆਂ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਪੀਂਘਾਂ ਪਾਈਆਂ ਜਾ ਰਹੀਆਂ ਨੇ ਤੇ ਗਿੱਧਾ ਤੇ ਬੋਲੀਆਂ ਜਿਹੜੀਆਂ ਪਾਈਆਂ ਜਾ ਰਹੀਆਂ। ਦੇਖ ਸਕਦੇ ਹੋ ਤੁਸੀਂ ਵੀ ਜਿਹੜਾ ਮਾਹੌਲ ਆ, ਜਿਵੇਂ ਪਹਿਲਾਂ ਵਿਰਸਾ ਹੁੰਦਾ ਸੀ, ਤਿਉਹਾਰ ਜਿਹੜਾ ਮਨਾਇਆ ਜਾਂਦਾ ਸੀ ਪਿੰਡਾਂ ਦੇ ਵਿੱਚ, ਉਸ ਤੇ ਲੈ ਕੇ ਅੱਜ ਜਿਹੜਾ ਫਿਰ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪਿੰਡ ਵਰਪਾਲ ਦੀਆਂ। ਤੁਸੀਂ ਦੇਖ ਸਕਦੇ ਕਿ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਵਾ, ਗਿੱਧਾ ਪਾਇਆ ਜਾ ਰਿਹਾ, ਧੀਆਂ ਜਿਹੜੀਆਂ ਨੇ ਜਿਹੜੀਆਂ ਤਿਆਰ ਸਜ ਧਜ ਕੇ ਅੱਜ ਪਿੰਡ ਦੇ ਵਿੱਚ ਪਹੁੰਚੀਆਂ ਨੇ ਤੇ ਰਲ ਮਿਲ ਕੇ ਜਿਹੜਾ ਧੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ, ਇੱਕ ਛੋਟੀ ਜਿਹੀ ਬੱਚੀ ਹੈ, ਵੇਖੋ ਚਿਹਰੇ ਤੇ ਕਿੰਨੀ ਖੁਸ਼ੀ ਹੈ ਤੇ ਕਿੰਨਾ ਵਧੀਆ ਗਿੱਧਾ ਪਾ ਰਹੀ ਹੈ ਤੇ ਨੱਚ ਰਹੀਆਂ ਨੇ। ਇਹ ਧੀਆਂ ਦਾ ਤਿਉਹਾਰ ਹੁੰਦਾ ਵਾ, ਜਿਹੜਾ ਪਹਿਲਾਂ ਵਿਰਸਾ ਹੁੰਦਾ ਸੀ, ਪਿੰਡਾਂ ਵਿੱਚ ਮਨਾਇਆ ਜਾਂਦਾ ਸੀ, ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਕੌਰ ਜੀ ਦੇ ਵੱਲੋਂ ਜਿਹੜਾ ਅੱਜ ਇੱਕ ਵੱਖਰੇ ਤਰੀਕੇ ਨਾਲ ਜਿਹੜਾ ਸੌਣ ਦਾ ਤਿਉਹਾਰ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਬੋਲੀਆਂ ਵੀ ਜੋ ਤੁਹਾਡੇ ਨਾਲ ਸੁਣਾਵਾਂਗੇ, ਬੋਲੀਆਂ ਵੀ ਤੁਹਾਡੇ ਨਾਲ ਸੁਣਾਵਾਂਗੇ। ਬੋਲੀ ਪਹਿਲਾਂ ਆਓ ਜੀ।
ਨੀ ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ,
ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ।
ਨੀ ਵੇਖੋ ਗਿੱਧੇ ਦੇ ਵਿੱਚ
ਮੁਟਿਆਰ ਨੱਚਦੀ, ਵੇਖੋ ਗਿੱਧੇ ਦੇ ਵਿੱਚ ਮੁਟਿਆਰ ਨੱਚਦੀ।
ਨੀ ਵੇਖੋ
ਗਿੱਧੇ ਦੇ ਵਿੱਚ ਮੁਟਿਆਰ ਨੱਚਦੀ।
ਨੀ ਵੇਖੋ ਗਿੱਧੇ ਦੇ ਵਿੱਚ
ਮੁਟਿਆਰ ਨੱਚਦੀ।
ਵੇਖੋ ਗਿੱਧੇ ਦੇ ਵਿੱਚ
ਮੁਟਿਆਰ ਨੱਚਦੀ।
ਨੀ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਧੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਧੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਧੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਧੀਆਂ ਦੇ।
ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ,
ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ,
ਉਦੋਂ ਘਰ ਲੱਗੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ
ਲੱਗੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਧੀਆਂ ਵੇ ਬਾਬਲਾ।
ਦੇਖੋ ਜੀ, ਬੋਲੀਆਂ ਸੁਣਾਈਆਂ ਗਈਆਂ। ਪਿੰਡ ਵਰਪਾਲ ਦੇ ਵਿੱਚ ਧੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਗੱਲਬਾਤ ਜ਼ਰੂਰ ਕਰਾਂਗੇ। ਬੜਾ ਵਧੀਆ ਉਪਰਾਲਾ ਕੀਤਾ। ਮੈਂ ਕਹਿੰਦਾ ਅੱਜ ਕਾਫੀ ਸਾਲਾਂ ਬਾਅਦ ਮੈਂ ਜਿਹੜਾ ਪ੍ਰੋਗਰਾਮ ਵੇਖਿਆ ਵਾ, ਜਿਹੜਾ ਅੱਜ ਤੁਸੀਂ ਸਪੈਸ਼ਲ ਜਿਹੜਾ ਪਿੰਡ ਵਰਪਾਲ ਦੇ ਵਿੱਚ ਰੱਖਿਆ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਹੈ ਕਿ ਅੱਜ ਜਿਹੜਾ ਧੀਆਂ ਦਾ ਤਿਉਹਾਰ ਪਿੰਡ ਦੇ ਵਿੱਚ ਮਨਾਉਣਾ ਵਾ?
ਮਨ ਦਾ ਵਿਚਾਰ ਤੇ ਸਮਝੋ ਕਿ ਫੁਰਨਾ ਹੀ ਹੋਇਆ। ਬੜੇ ਚਿਰ ਤੋਂ ਸੋਚਦੀ ਸੀ, ਕਦੀ ਕਹਿੰਦੀ ਸੀ ਪਤਾ ਨਹੀਂ ਕਿਹੜਾ ਰੈਸਟੋਰੈਂਟ ਬੁੱਕ ਕਰਾਵਾਂ, ਕਿਹੜਾ ਹੋਟਲ ਬੁੱਕ ਕਰਾਵਾਂ, ਕਿੱਥੇ ਏਸੀ ਹੋਏਗਾ, ਕਿੱਥੇ ਕੁੜੀਆਂ ਦੇ ਕੋਲੋਂ ਕਿੰਨੇ ਕਿੰਨੇ ਪੈਸੇ ਲਵਾਂ। ਫਿਰ ਜਦੋਂ ਬਾਬਾ ਜੀ ਦਾ ਹੁਕਮ ਹੋਇਆ ਤੇ ਕਿੰਨੀ ਸੋਹਣੀ ਜਗ੍ਹਾ ਮਿਲੀ ਮੈਨੂੰ, ਲਹਿਰ ਬਹਿਰ ਬਾਬਾ ਜੀ ਦੀ ਜਗ੍ਹਾ ਪਿੰਡ ਵਰਪਾਲ। ਹੁਕਮ ਹੋਇਆ ਕਿ ਕਿਸੇ ਕੋਲੋਂ ਕੋਈ ਰੁਪਈਆ ਨਹੀਂ ਲੈਣਾ, ਤੂੰ ਲੰਗਰ ਲਾ ਖੀਰ ਪੂੜਿਆਂ ਦਾ। ਤੇ ਸਾਥ ਦੇ ਗਏ ਮੇਰੇ ਬਾਬਾ ਜੀ, ਤੇ ਸਾਥ ਦੇ ਰਹੇ ਨੇ, ਦਿੰਦੇ ਹੀ ਆ ਰਹੇ ਨੇ। ਤੇ ਕਹਿੰਦੇ ਨੀਅਤ ਸਾਫ਼ ਰੱਖੋ ਤੇ ਦਿੰਦੇ ਰਹਿਣਗੇ।
ਜੇ ਦੇਖਿਆ ਜਾਵੇ, ਅਕਸਰ ਅਸੀਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ, ਹੋਟਲਾਂ 'ਚ, ਰੈਸਟੋਰੈਂਟ ਦੇ ਵਿੱਚ ਡੀਜੇ ਲਾ ਕੇ ਜਿਹੜਾ ਸੌਣ ਦਾ ਮਹੀਨਾ ਮਨਾਇਆ ਜਾਂਦਾ, ਲੇਕਿਨ ਜਿਹੜਾ ਅੱਜ ਤੁਸੀਂ ਵੱਖਰਾ ਜਿਹੜਾ ਤਿਉਹਾਰ ਮਨਾਇਆ ਗਿਆ, ਜੋ ਪਹਿਲੇ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ, ਜਿਹੜੇ ਆਪਣੇ ਬਜ਼ੁਰਗ ਸੀ, ਉਹ ਮਾਤਾਵਾਂ ਸੀ, ਉਹ ਮਨਾਉਂਦੀਆਂ ਸੀ, ਉਹੀ ਤਿਉਹਾਰ ਤੁਸੀਂ ਫਿਰ ਦੁਬਾਰਾ ਇਸ ਪਿੰਡ ਦੇ ਵਿੱਚ ਲੈ ਗਏ। ਕਿੰਨੀ ਕੁ ਖੁਸ਼ੀ ਹੈ ਪਿੰਡ ਦੇ ਵਿੱਚ ਸਾਰਿਆਂ ਨੂੰ?
ਜਦੋਂ ਕੋਈ ਇਨਸਾਨ ਆਪਣਾ ਬਚਪਨ ਨਹੀਂ ਨਾ ਭੁੱਲਦਾ, ਤੇ ਫਿਰ ਉਹ ਚਾਹੁੰਦਾ ਹੈ ਕਿ ਮੈਂ ਵੈਸੇ ਵੀ ਬਚਪਨ ਕਿਸੇ ਨੂੰ ਭੁੱਲਣਾ ਨਹੀਂ ਚਾਹੀਦਾ, ਦਿਲ ਤੋਂ ਬੱਚਾ ਹੈ, ਹਮੇਸ਼ਾ ਯਾਦ ਰੱਖੋ। ਉਹ ਬਚਪਨ ਯਾਦ ਸੀ, ਛੋਟੇ ਹੁੰਦੇ ਨਹਿਰਾਂ ਦੇ ਕਿਨਾਰੇ ਸਾਵੇਂ ਲਾਉਂਦੇ ਸੀਗੇ, ਇੱਦਾਂ ਹੀ ਤੀਆਂ ਲਗਾਈ ਦੀਆਂ ਸੀਆਂ, ਕੁੜੀਆਂ ਚਿੜੀਆਂ ਸੀ, ਛੋਟੀਆਂ ਸੀ, ਉਹ ਇਕੱਠੀਆਂ ਹੋ ਕੇ ਆਉਂਦੀਆਂ ਸੀ, ਨੱਚੀਦਾ ਸੀ ਇਹ ਛੋਟੀਆਂ ਛੋਟੀਆਂ ਕੁੜੀਆਂ ਵਾਂਗੂ। ਸੋ ਸੋਚਿਆ ਕਿ ਉਹੀ ਦਿਨ ਦੁਬਾਰਾ ਆ ਜਾਣ, ਉਹ ਚੀਜ਼ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਮੇਰੀ ਕੋਸ਼ਿਸ਼ ਜਿਹੜੀ ਉਹ ਕਾਮਯਾਬ ਹੋਈ ਹੈ।
ਜੇ ਦੇਖਿਆ ਜਾਵੇ, ਜਿਹੜਾ ਪਿਛਲਾ ਆਪਣਾ ਵਿਰਸਾ ਸੀ, ਲੋਕ ਜਿਹੜੇ ਭੁੱਲਦੇ ਜਾ ਰਹੇ ਆ, ਅਲੋਪ ਹੁੰਦਾ ਜਾ ਰਿਹਾ ਵਾ, ਲੇਕਿਨ ਲੱਗਦਾ ਕਿ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਧੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਵਾ।
ਲੱਗਦਾ ਕਿ ਹੋਣਾ ਹੀ ਚਾਹੀਦਾ ਹੈ। ਤੀਆਂ ਦਾ ਤਿਉਹਾਰ ਹਰ ਪਿੰਡ ਦੇ ਵਿੱਚ, ਹਰ ਪੱਤੀ ਦੇ ਵਿੱਚ ਮਨਾਇਆ ਜਾਣਾ ਚਾਹੀਦਾ ਹੈ। ਔਰ ਮੈਂ ਚਾਹਾਂਗੀ ਕਿ ਜਦ ਤੱਕ ਵਾਹਿਗੁਰੂ ਦੇ ਸਵਾਸ ਸਾਹ ਚੱਲਦੇ ਨੇ, ਮੈਂ ਤੀਆਂ ਹੋਰ ਪ੍ਰੋਗਰੈਸ ਦੇ ਵਿੱਚ ਖੜਾਂ, ਹੋਰ ਕਿੰਨੀਆਂ ਕਿੰਨੀਆਂ ਪੀਂਘਾਂ ਪਾਵਾਂ, ਹੋਰ ਖੁੱਲ੍ਹੀ ਜਗ੍ਹਾ ਹੋਵੇ, ਐਸੇ ਪਿੰਡ ਵਾਲੇ ਮੈਨੂੰ ਸਾਥ ਦੇਣ, ਅੱਗੇ ਤੋਂ ਅਗਲੇ ਸਾਲ ਹੋਰ ਸਾਰੇ ਇਕੱਠੇ ਹੋਈਏ ਤੇ ਵਧੀਆ ਤੋਂ ਵਧੀਆ ਤੀਆਂ ਲਾਈਏ, ਜੋ ਤੀਆਂ ਲੱਗਦੀਆਂ ਸੀ।
ਦੇਖਿਆ ਜਾਵੇ ਕਿ ਪਹਿਲਾਂ ਜਿਹੜਾ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾਂਦਾ ਸੀ, ਲੇਕਿਨ ਪਿੰਡ ਦੀ ਗੱਲ ਕਰੀਏ, ਕਾਫੀ ਵੱਡਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਫੀ ਪਿੰਡ ਨੇ, ਲੇਕਿਨ ਅਜੇ ਤੱਕ ਕਿਸੇ ਨੇ ਇੱਦਾਂ ਦਾ ਪ੍ਰੋਗਰਾਮ ਨਹੀਂ ਕੀਤਾ। ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਕਿਸ ਤਰ੍ਹਾਂ ਮੈਂ ਜਿਹੜਾ ਪ੍ਰੋਗਰਾਮ ਤਿਆਰ ਕਰਨਾ?
ਕਿਉਂਕਿ ਮੈਂ ਚਾਹੁੰਦੀ ਸੀ ਮੈਂ ਆਪਣੇ ਵਿਰਸੇ ਨੂੰ ਬਿਜ਼ਨਸ ਨਾ ਬਣਾਵਾਂ। ਮੈਂ ਇਸ ਕਰਕੇ ਸ਼ਹਿਰਾਂ ਦੇ ਵਿੱਚ ਉਹਨੂੰ ਠੁਕਰਾ ਕੇ, ਹੋਟਲਾਂ ਨੂੰ, ਡੀਜਿਆਂ ਨੂੰ ਠੁਕਰਾ ਕੇ, ਇਹ ਜੋ ਕੌਰ ਜੀ ਗਰੁੱਪ, ਇਹ ਸੱਭਿਆਚਾਰ ਜੋ ਮੈਂ ਸ਼ੁਰੂ ਕੀਤਾ, ਜਦੋਂ ਮੈਂ ਕਿਸੇ ਵਿਆਹ ਦੀ ਹਲਦੀ ਮਹਿੰਦੀ ਤੇ ਜਾਂਦੀ ਹਾਂ, ਮੈਨੂੰ ਇਹ ਸੁਣਨ ਲਈ ਮਿਲਦਾ ਹੈ ਕਿ ਸਾਨੂੰ ਇੰਝ ਲੱਗਦਾ ਭੂਆ ਆਈ ਹੈ, ਮਾਸੀ ਆਈ ਹੈ। ਸਾਨੂੰ ਇੰਝ ਲੱਗਦਾ ਹੀ ਨਹੀਂ ਹੈ ਕਿ ਕੋਈ ਬਾਹਰੋਂ ਅਸੀਂ ਸੱਭਿਆਚਾਰ ਵਾਲੀ ਗਾਉਣ ਵਾਸਤੇ ਬੁਲਾਈ ਹੈ। ਉਹਨਾਂ ਨੂੰ ਪਰਿਵਾਰਕ ਮਾਹੌਲ ਮਿਲਦਾ ਹੈ ਤੇ ਮੈਂ ਚਾਹੁੰਦੀ ਸੀ ਕਿ ਤੀਆਂ ਦੇ ਵਿੱਚ ਵੀ ਉਹ ਪਰਿਵਾਰਕ ਮਾਹੌਲ ਜਿਹੜਾ ਹੈ, ਇੱਕ ਪਿੰਡ ਦੇ ਵਿੱਚ ਜਾ ਕੇ ਉਹ ਦਿਖਾਵਾਂ ਤੇ ਮੈਨੂੰ ਲੱਗਦਾ ਕਿ ਮੇਰੀਆਂ ਭੈਣਾਂ ਨੇ ਕਾਫੀ ਮਨੋਰੰਜਨ ਕੀਤਾ।
ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਵੀ ਅਕਸਰ ਦੇਖਦਾ ਹੁੰਦਾ ਸੀ ਕਿ ਯਾਰ ਤੇ ਪਿੰਡ ਦੇ ਵਿੱਚ ਪਿੰਡ ਦੇ ਲੋਕ, ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ, ਬੱਚੀਆਂ ਹੁੰਦੀਆਂ ਨੇ, ਇਕੱਠੀਆਂ ਹੋ ਕੇ ਨੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ। ਲੇਕਿਨ ਅੱਜ ਕੱਲ੍ਹ ਜਿਹੜਾ ਵਿਰਸਾ ਹੈ ਉਹ ਭੁੱਲ ਹੀ ਗਈਆਂ ਨੇ। ਅੱਜ ਕੱਲ੍ਹ ਮੋਬਾਈਲ ਚੱਲ ਗਏ ਨੇ, ਇੰਟਰਨੈਟ ਚੱਲ ਗਿਆ, ਸਿਰਫ ਮੋਬਾਈਲਾਂ ਤੇ ਰਹਿ ਗਿਆ। ਹੱਥੀਂ ਕੰਮ ਕਰਕੇ ਅੱਜ ਕੱਲ੍ਹ ਧੀਆਂ ਰਾਜੀ ਨਹੀਂ ਹੈਗੀਆਂ।
ਵੇਖੋ ਜੀ, ਮੋਬਾਈਲ ਚੱਲ ਗਏ, ਬੜਾ ਸੋਹਣਾ ਹੋਇਆ, ਰੀਲਾਂ ਆ ਰਹੀਆਂ ਨੇ, ਬੜਾ ਵਧੀਆ ਆ, ਲੇਕਿਨ ਅਸੀਂ ਵੇਖਣਾ ਕਿ ਅਸੀਂ ਰੀਲਸ ਕਿੱਦਾਂ ਦੀ ਪਾਉਣੀ ਆ, ਜਿਹੜੀ ਸਾਡੇ ਬੱਚਿਆਂ ਉੱਤੇ ਚੰਗਾ ਅਸਰ ਪਾਵੇ। ਰੀਲਸ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਇੰਟਰਨੈਟ ਸਭ ਦੇ ਨਾਲ ਅਸੀਂ ਇੱਥੋਂ ਤੱਕ ਆਏ ਆ, ਮੀਡੀਆ ਦੇ ਨਾਲ ਮੈਂ ਇੱਥੋਂ ਤੱਕ ਪਹੁੰਚੀ, ਕੌਰ ਬਣਾਇਆ ਮੈਨੂੰ ਮੀਡੀਆ ਨੇ। ਲੇਕਿਨ ਮੈਨੂੰ ਤੇ ਹਰ ਧੀ ਭੈਣ ਨੂੰ ਜਾਂ ਹਰ ਇੱਕ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਰੀਲਾਂ ਨੂੰ, ਮੀਡੀਆ ਨੂੰ ਕਿਸ ਤਰੀਕੇ ਦੇ ਨਾਲ ਲੈਣਾ ਹੈ। ਅਸੀਂ ਚੰਗੇ ਤਰੀਕੇ ਨਾਲ ਲਵਾਂਗੇ ਤੇ ਸਾਡੇ ਛੋਟੇ ਛੋਟੇ ਬੱਚੇ ਹੀਰੇ ਬਣਨਗੇ, ਜੇ ਅਸੀਂ ਮਾੜੇ ਤਰੀਕੇ ਨਾਲ ਲਵਾਂਗੇ ਤੇ ਇਹੋ ਗਵਾਰ ਬਣਨਗੇ।
ਕਹਿੰਦੇ ਜਦੋਂ ਧੀਆਂ ਦਾ ਤਿਉਹਾਰ ਹੁੰਦਾ ਵਾ, ਧੀਆਂ ਦੇ ਚਿਹਰੇ ਤੇ ਖੁਸ਼ੀ ਬੜੀ ਹੁੰਦੀ ਕਿ ਤਿਉਹਾਰ ਆ ਗਿਆ ਜੀ, ਤਾਂ ਸਜ ਧਜ ਕੇ ਮਹਿੰਦੀ ਲਾਣੀ ਆ, ਚੂੜੀਆਂ ਪਾਣੀਆਂ ਨੇ, ਵੱਖ ਤਰ੍ਹਾਂ ਦਾ ਸ਼ਿੰਗਾਰ ਕਰਨੇ ਆ। ਇਹ ਲੱਗਦਾ ਕਿ ਅੱਜ ਪਿੰਡ ਦੇ ਸਾਰੀਆਂ ਧੀਆਂ ਜਿਹੜੀਆਂ ਤਿਆਰ ਹੋ ਕੇ ਆਈਆਂ ਨੇ?
ਬਿਲਕੁਲ ਜੀ, ਸਾਰੀਆਂ ਪਿੰਡ ਦੀਆਂ ਸਾਰੇ ਜਾਣੇ ਤਿਆਰ ਹੋ ਕੇ ਆਏ, ਸੋਹਣੇ ਸੋਹਣੇ ਤਿਆਰ ਹੋ ਕੇ ਆਏ ਆ, ਲੇਕਿਨ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਹੈ ਮੈਨੂੰ ਪਿੰਡ ਦੇ ਬੀਬੀਆਂ ਦੀ ਸਾਦਗੀ, ਬਿਨਾਂ ਕੁਛ ਲਾਏ ਪਾਏ ਉਹਨਾਂ ਦੇ ਚਿਹਰੇ ਤੇ ਜਿਹੜਾ ਨੂਰ ਆ, ਇਹੋ ਹੀ ਅਸਲ ਹੂਰ ਆ।
ਦੇਖਿਆ ਜਾਵੇ ਇਸ ਟਾਈਮ ਤੇ ਜਿਹੜੀਆਂ ਮਾਤਾਵਾਂ ਖਲੋਤੀਆਂ ਨੇ ਮੇਰੇ ਖਿਆਲ ਨਾਲ ਇਹ ਵੀ ਆਪਣੀ ਜਵਾਨੀ ਉਡੀਕਦੀਆਂ ਹੋਣੀਆਂ ਵੀ ਅਸੀਂ ਜਵਾਨ, ਜੋ ਜਵਾਨੀ ਹੁੰਦੀ ਸੀ, ਇਸ ਤਰ੍ਹਾਂ ਹੀ ਆਪਾਂ ਗੱਲਾਂ ਬਾਤਾਂ ਕਰੀਦੀਆਂ, ਇਸੇ ਜਿਹੜਾ ਗਿੱਧਾ ਪਾਈਦਾ ਸੀ, ਇੱਦਾਂ ਤੀਆਂ ਦਾ ਤਿਉਹਾਰ ਮਨਾਇਆ ਸੀ। ਅੱਜ ਤਰਸਦੀਆਂ ਹੋਣੀਆਂ ਵੀ ਉਹ ਜ਼ਮਾਨਾ ਅਲੋਪ ਹੁੰਦਾ ਜਾ ਰਿਹਾ।
ਬਿਲਕੁਲ ਜੀ, ਮੈਂ ਤਾਂ ਬੋਲੀ ਬੋਲੀ ਸੀ, ਨੀ ਬੁੱਢੀਆਂ ਤਰਸਦੀਆਂ ਫੇਰ ਜਵਾਨੀ ਆਵੇ, ਨੀ ਬੁੱਢੀਆਂ ਤਰਸਦੀਆਂ
ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ ਫੇਰ ਜਵਾਨੀ ਆਵੇ, ਬੁੱਢੀਆਂ ਤਰਸਦੀਆਂ
ਫੇਰ।
ਕੀ ਕਹਿਣਾ ਚਾਹੋਗੇ? ਜਵਾਨੀ ਅੱਜ ਚੇਤੇ ਆ ਗਈ ਹੋਣੀ ਆ ਕਿ ਵਾਕਈ ਯਾਰ ਇਹ ਜ਼ਮਾਨਾ ਆ ਗਿਆ ਫਿਰ।
ਨੂੰਹ ਤੇ ਸੱਸ ਦਾ ਗਾਣਾ ਸੁਣਾਉਣਾ ਚਾਹੁੰਦੀ ਹਾਂ।
ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀਆਂ, ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀ। ਸਹੁਰੇ ਨੇ ਮਾਰੇ ਬੰਦੇ ਬੋਲ ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ ਵੇ ਲਿਆ ਦੇ ਲਾਵਾਂ ਘੜੇ ਦੇ ਕੋਲ ਵੇ ਲਿਆ।
ਮੈਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ ਤੇ ਜੋ ਤੁਹਾਡਾ ਪਹਿਲਾਂ ਪਿਛਲਾ ਆਪਣਾ ਵਿਰਸਾ ਸੀ ਉਹ ਕਿਸ ਤਰ੍ਹਾਂ ਦਾ ਹੁੰਦਾ ਸੀ, ਅੱਜ ਕੱਲ੍ਹ ਜਿਹੜਾ ਤੀਆਂ ਦਾ ਤਿਉਹਾਰ ਕਿਸ ਤਰ੍ਹਾਂ ਰਹਿ ਗਿਆ, ਫਰਕ ਕੀ ਰਹਿ ਗਿਆ?
62 ਸਾਲ ਦੀ ਉਮਰ ਮੇਰੀ। ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਹੋਇਆ, ਬਹੁਤ ਵਧੀਆ ਲੱਗਾ, ਬੜੀ ਖੁਸ਼ੀ ਹੋਈ ਆ ਇਹ ਪ੍ਰੋਗਰਾਮ ਵੇਖ ਕੇ। ਹਾਂਜੀ ਹਾਂਜੀ, ਚੇਤੇ ਆ ਗਈ।
ਬਿਲਕੁਲ ਜੀ, ਜਿਹੜੀਆਂ ਆਪਣੀਆਂ ਮਾਵਾਂ ਨੇ, ਮਾਤਾਵਾਂ ਨੇ, ਕਾਫੀ ਖੁਸ਼ੀ ਉਹਨਾਂ ਚਿਹਰੇ ਤੇ ਵੇਖੀ ਨੇ। ਮੱਟੂ ਸਾਡੇ ਨਾਲ ਨੇ, ਕੀ ਕਹਿਣਾ ਚਾਹੋਗੇ? ਹਮੇਸ਼ਾ ਤੁਸੀਂ ਪੰਜਾਬੀ ਵਿਰਸਾ ਜਿਹੜਾ ਪਾਇਆ, ਬਹੁਤ ਤਿਆਰ ਸ਼ਿਆਰ ਹੋ ਕੇ ਆਏ ਜੇ, ਕਿਸ ਤਰ੍ਹਾਂ ਫਿਰ ਮਨ ਦੇ ਵਿੱਚ ਆਏਗਾ ਅੱਜ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣਾ?
ਸਾਨੂੰ ਤੇ ਪਤਾ ਨਹੀਂ ਸੀ, ਮੈਡਮ ਨੇ ਸਾਨੂੰ ਬਿਲਕੁਲ ਸਰਪ੍ਰਾਈਜ਼ ਹੀ ਦਿੱਤਾ। 5 ਤਰੀਕ ਨੂੰ ਮੈਡਮ ਨੇ ਸਾਨੂੰ ਸ਼ਾਮ ਨੂੰ ਬੁਲਾਇਆ ਤੇ ਕਹਿੰਦੇ ਕਿ ਬੇਟਾ ਫਟਾਫਟ ਆ ਜਾਓ, ਆਪਾਂ ਤਿਆਰੀ ਕਰਨੀ ਆ। ਤਿਆਰੀ ਕਰਵਾਈ, ਬੋਲੀਆਂ ਵਗੈਰਾ ਜਿਹੜੀਆਂ ਨਹੀਂ ਸੀ ਆਉਂਦੀਆਂ ਉਹ ਵੀ ਦੱਸੀਆਂ। ਤੇ ਉਸ ਤੋਂ ਬਾਅਦ ਕਹਿੰਦੇ ਕਿ ਆਪਾਂ ਪਿੰਡ 'ਚ ਮਨਾਉਣ ਜਾਣਾ, ਮਤਲਬ ਉੱਥੇ ਪਿੱਪਲ ਵਗੈਰਾ ਹੈ ਵਾ, ਪੀਂਘ ਪੂੰਘ। ਮਤਲਬ ਅਸੀਂ ਤੇ ਬਿਲਕੁਲ ਸਰਪ੍ਰਾਈਜ਼ਡ ਹੋ ਗਏ ਕਿ ਇਹ ਚੀਜ਼ਾਂ ਤਾਂ ਪਹਿਲੇ ਪੁਰਾਣੇ ਜ਼ਮਾਨੇ 'ਚ ਸਾਡੇ ਮੰਮੀ ਹੋਣੀ ਦੱਸ ਦਿੰਦੇ ਸੀ, ਪਰ ਸਾਨੂੰ ਇੱਥੇ ਆ ਕੇ ਬੜਾ ਵਧੀਆ ਲੱਗਦਾ ਪਿਆ।
ਕੀ ਕਹਿਣਾ ਚਾਹੁੰਦਾ ਕਿ ਉਹ ਜੋ ਜਿਹੜੀਆਂ ਧੀਆਂ ਨੇ, ਜਿਹੜੀਆਂ ਮੋਬਾਈਲਾਂ ਦੇ ਉੱਤੇ ਲੱਗੀਆਂ ਰਹਿੰਦੀਆਂ ਨੇ, ਕਿਸ ਤਰ੍ਹਾਂ ਦਾ ਪਹਿਰਾਵਾ ਹੋਣਾ ਚਾਹੀਦਾ, ਤੀਆਂ ਦਾ ਤਿਉਹਾਰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਵਾ?
ਤੀਆਂ ਦਾ ਤਿਉਹਾਰ ਜਿਹੜਾ ਹੁੰਦਾ ਉਹਦੇ ਵਿੱਚ ਤੇ ਮਤਲਬ ਜਿਸ ਤਰ੍ਹਾਂ ਪੁਰਾਣੀਆਂ ਬੋਲੀਆਂ, ਉਹ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਕੁੜੀਆਂ ਸੈਲੀਬ੍ਰੇਟ ਕਰਦੀਆਂ ਆਪਣੇ ਪੇਕਿਆਂ ਦੇ ਵਿੱਚ ਆ ਕੇ, ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ ਵਾ, ਫਿਰ ਭਰਾ ਸੰਧਾਰਾ ਦੇ ਕੇ ਆਉਂਦੇ ਆ, ਉਹਦੇ ਵਿੱਚ ਇਹ ਚੀਜ਼ਾਂ ਮਨਾਈਆਂ ਜਾਂਦੀਆਂ ਨੇ। ਤੇ ਬਾਕੀ ਜੇ ਆਪਾਂ ਇਸ ਚੀਜ਼ ਨੂੰ ਵੇਖੀਏ ਨਾ, ਜਿਹੜੀਆਂ ਰੀਲਸ ਬਣਦੀਆਂ ਵਾ, ਰੀਲਸ ਹਮੇਸ਼ਾ ਚੰਗੀਆਂ ਵੀ ਹੁੰਦੀਆਂ ਨੇ, ਬੁਰੀਆਂ ਵੀ ਹੁੰਦੀਆਂ। ਅਗਰ ਜੇ ਆਪਾਂ ਚੰਗੀ ਚੀਜ਼ ਬਣਾਵਾਂਗੇ ਤੇ ਉਹ ਸਾਰਿਆਂ ਨੂੰ ਚੰਗੀ ਲੱਗੇਗੀ ਤੇ ਆਪਾਂ ਉਹਦੇ ਅਕੋਰਡਿੰਗ ਭਾਵੇਂ ਥੋੜਾ ਹੌਲੀ ਹੌਲੀ ਉੱਪਰ ਨੂੰ ਜਾਵਾਂਗੇ, ਪਰ ਜਾਵਾਂਗੇ ਜ਼ਰੂਰ। ਅਗਰ ਜੇਕਰ ਬੁਰੀ ਚੀਜ਼ ਬਣਾਵਾਂਗੇ, ਇੱਕਦਮ ਹਾਈਲਾਈਟ ਹੋਵਾਂਗੇ, ਪਰ ਓਨੀ ਜਲਦੀ ਥੱਲੇ ਵੀ ਡਿੱਗਾਂਗੇ।
ਬਿਲਕੁਲ ਜੀ, ਗੱਲਬਾਤ ਕੀਤੀ ਧੀਆਂ ਦੇ ਨਾਲ, ਉਹਨਾਂ ਨੇ ਕਿਹਾ ਕਿ ਹਮੇਸ਼ਾ ਆਪਣੇ ਵਿਰਸੇ ਦੇ ਨਾਲ ਪਿਆਰ ਕਰਨਾ ਚਾਹੀਦਾ। ਹੋਰ ਵੀ ਸਾਡੇ ਨਾਲ ਨੇ, ਬੜੇ ਸੱਜ ਧੱਜ ਕੇ ਆਏ, ਕੀ ਕਹਿਣਾ ਚਾਹੋਗੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਬਸ ਦੀਦੀ ਨੇ ਇਹ ਸਭ ਕੁਝ ਸਿਖਾਇਆ ਹੈ, ਜੋ ਕੁਝ ਵੀ ਸਾਨੂੰ ਸਿਖਾਇਆ ਹੈ। ਸੁਣਿਆ ਸੀ ਪਹਿਲੇ ਆਪਣੇ ਵੱਡਿਆਂ ਵਡੇਰਿਆਂ ਕੋਲੋਂ, ਆਪਣੀ ਮੰਮੀ ਕੋਲੋਂ, ਨਾਨੀ ਦਾਦੀ ਸਾਰੇ ਕੋਲੋਂ ਸੁਣਿਆ ਸੀ, ਪਰ ਜੋ ਕੁਝ ਕੀਤਾ ਦੀਦੀ ਨੇ ਹੀ ਸਾਨੂੰ ਸਿਖਾਇਆ। ਇੱਕ ਮਾਂ ਦੀ ਤਰ੍ਹਾਂ ਸਾਨੂੰ ਉਹਨਾਂ ਨੇ ਰੱਖਿਆ ਹੈ। ਸ਼ੁਰੂ ਤੋਂ ਆਏ ਨੇ ਸਾਡੇ ਨਾਲ। ਇਹ ਸਾਡੀ ਮਾਂ ਹੈ, ਅਸੀਂ ਇਹਨਾਂ ਦੇ ਬੱਚੇ ਹਾਂ। ਸਾਨੂੰ ਇਹਨਾਂ ਨੇ ਬਸ ਬਹੁਤ ਜ਼ਿਆਦਾ ਸੰਭਾਲਿਆ, ਬਹੁਤ ਜ਼ਿਆਦਾ।
ਕਿ ਇਦਾਂ ਦੀਆਂ ਮਾਵਾਂ ਹਰ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ, ਜਿਹੜੇ ਵਿਰਸੇ ਬਾਰੇ ਦੱਸਣ।
ਜਿੰਨੀ ਵਾਰੀ ਵੀ ਮੈਂ ਜਨਮ ਲਵਾਂ ਨਾ, ਮੈਨੂੰ ਇਹੀ ਮੇਰੀ ਮਾਂ ਮਿਲੇ।
ਬਿਲਕੁਲ ਜੀ, ਪਿਆਰ ਤੁਸੀਂ ਦੇਖ ਸਕਦੇ ਕਿੰਨਾ ਆਪਣੇ ਧੀਆਂ ਤੋਂ ਵੀ ਵੱਧ ਜਿਹੜਾ ਪਿਆਰ ਕੀਤਾ ਜਾ ਰਿਹਾ ਤੇ ਆਪਣੇ ਵਿਰਸੇ ਦੇ ਬਾਰੇ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੋਗੇ? ਮੈਂ ਕਹਿਣਾ ਤੁਸੀਂ ਕਾਫੀ ਪ੍ਰੋਗਰਾਮ ਵੇਖਿਆ ਤੇ ਕਿਸ ਤਰ੍ਹਾਂ ਲੱਗਾ ਪ੍ਰੋਗਰਾਮ ਤੁਹਾਨੂੰ?
ਮੈਂ ਪ੍ਰੋਗਰਾਮ ਵੇਖਿਆ, ਕੌਰ ਜੀ ਨਾਲ ਮੈਂ ਕਾਫੀ ਦੇਰ ਤੋਂ ਕੰਮ ਕਰ ਰਿਹਾ।
ਠੱਗ ਬਾਬੇ ਸਕਿੱਟ, ਕੀ ਬਣੂ ਦੁਨੀਆ ਦਾ ਤੇ ਸੌਦਾਗਰ, ਏਜੰਟ ਵਰਗੀਆਂ ਫਿਲਮਾਂ 'ਚ ਅਸੀਂ ਦੋਵਾਂ ਨੇ ਇਕੱਠਾ ਕੰਮ ਕੀਤਾ। ਇਹਨਾਂ ਦੀ ਸਟੋਰੀ ਮੇਰੀ ਆਪਣੀ ਸੀ ਤੇ ਮੈਂ ਤੁਹਾਨੂੰ ਆਪਣੀ ਜਾਣ ਪਛਾਣ ਦੱਸ ਦਿਆਂ। ਮੈਂ ਸੁਦੇਸ਼ ਵਰਪਾਲ, ਕਾਮੇਡੀਅਨ ਆਰਟਿਸਟ ਉਰਫ ਮਿੰਨੀ ਘੁੱਲੇ ਸ਼ਾਹ, ਸੁਰਿੰਦਰ ਫਰਿਸ਼ਤਾ ਉਰਫ ਘੁੱਲੇ ਸ਼ਾਹ ਜੀ ਮੇਰੇ ਉਸਤਾਦ ਆ ਤੇ ਕਾਮੇਡੀ ਦੀਆਂ ਅਸੀਂ ਫਿਲਮਾਂ ਸਟੇਜਾਂ ਕਰਦੇ ਹਾਂ, ਕਾਫੀ ਕੰਮ ਕਰ ਚੁੱਕੇ ਹਾਂ। ਕੌਰ ਜੀ ਮੈਡਮ ਨੇ ਮੈਨੂੰ ਆਪਣਾ ਭਰਾ ਬਣਾਇਆ। ਇਹ ਲੋਕੇਸ਼ਨ ਦਾ ਅਰੇਂਜ ਮੈਂ ਹੀ ਕੀਤਾ ਆਪਣੇ ਪਿੰਡ 'ਚ ਤੇ ਮੈਨੂੰ ਬਹੁਤ ਹੀ ਵਧੀਆ ਲੱਗਾ ਤੇ ਮੈਂ
ਅੱਜ ਜਿਹੜਾ ਧੀਆਂ ਦਾ ਤਿਉਹਾਰ ਮਨਾਇਆ ਗਿਆ, ਕਿਸ ਤਰ੍ਹਾਂ ਮਨਾਇਆ ਗਿਆ ਵਾ, ਕਿੱਦਾਂ ਵਿਸਥਾਰ ਬਾਰੇ ਜਾਣਕਾਰੀ ਦਿੱਤੀ ਹੈ ਧੀਆਂ ਨੂੰ?
ਇਹਨਾਂ ਦਾ ਧੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ, ਇਹ ਅੱਜ ਕੱਲ੍ਹ ਅਲੋਪ ਜਿਹਾ ਹੁੰਦਾ ਜਾਂਦਾ। ਵੇਖਣ ਵਿੱਚ ਆਇਆ ਵੀ ਇੱਥੇ ਇੰਨੀ ਕੁ ਖੁਸ਼ੀ ਸਾਰਿਆਂ ਨੂੰ ਹੋਈ ਆ ਵੀ ਇੰਨਾ ਕਿਤੇ ਕਿਸੇ ਵਿਆਹ ਸ਼ਾਦੀ 'ਚ ਜਾ ਕੇ ਵੀ ਖੁਸ਼ੀ ਨਹੀਂ ਹੁੰਦੀ ਤੇ ਪੀਰਾਂ ਦੀ ਜਗ੍ਹਾ ਤੇ ਇਹ ਤਿਉਹਾਰ ਮਨਾ ਕੇ ਕੌਰ ਜੀ ਨੇ ਇੱਕ ਇਤਿਹਾਸ ਕਾਇਮ ਕੀਤਾ। ਕੌਰ ਜੀ ਸਾਡੇ ਮਾਝੇ ਦੇ, ਸਾਡੇ ਅੰਮ੍ਰਿਤਸਰ ਦੀ ਸ਼ਾਨ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਅਸੀਂ ਮਾਣ ਦਿੰਦੇ ਹਾਂ ਤੇ ਸ਼ੁਕਰੀਆ।
ਬਿਲਕੁਲ ਜੀ, ਪਿੰਡ ਵਰਪਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਅੱਜ ਧੀਆਂ ਦਾ ਤਿਉਹਾਰ ਪਿੰਡ ਵਰਪਾਲ ਦੇ ਵਿੱਚ ਮਨਾਇਆ ਗਿਆ ਸੀ। ਜਿਹੜਾ ਸੱਭਿਆਚਾਰ ਆਪਣਾ ਜਿਹੜਾ ਪੁਰਾਣਾ ਹੁੰਦਾ ਸੀ, ਰੀਤੀ ਰਿਵਾਜ ਹੁੰਦੇ ਸੀ, ਉਹਦੇ ਬਾਰੇ ਤੀਆਂ ਨੂੰ ਜਿਹੜੀ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਖੀਰ ਪੂੜੇ ਦਾ ਲੰਗਰ ਵੀ ਜਿਹੜਾ ਲਗਾਇਆ ਗਿਆ ਵਾ। ਤੇ ਹੁਣ ਵੇਖਣਾ ਹੋਏਗਾ ਕਿ ਜਿਹੜਾ ਆਉਣ ਵਾਲਾ ਸਮਾਂ ਵਾ, ਜਿਹੜੀਆਂ ਧੀਆਂ ਨੇ ਉਹ ਕਿਸ ਤਰ੍ਹਾਂ ਆਪਣੇ ਪਿੰਡ ਦੇ ਵਿੱਚ ਜਿਹੜਾ ਧੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।